waheguru ji ਕਾ ਖਾਲਸਾ, waheguru ਜੀ ਕੀ ਫਤਿਹ। ਸੰਗਤ ਜੀ, ਆਪਾਂ ਗੱਲ ਕਰਦੇ ਹਾਂ ਸ਼੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਦੀ ਤਾਕਤ ਦੀ। ਕਿਸ ਤਰ੍ਹਾਂ ਇੱਕ ਪਰਿਵਾਰ ਨਾਲ ਸ਼੍ਰੀ ਸੁਖਮਨੀ ਸਾਹਿਬ ਜੀ ਦੀ ਤਾਕਤ ਵਰਤੀ। ਸਰਦਾਰ ਤਰਲੋਚਨ ਸਿੰਘ, ਜੋ ਕਿ ਅੰਮ੍ਰਿਤਸਰ ਦਾ ਰਹਿਣ ਵਾਲਾ ਸੀ, ਉਸ ਦੀ ਇੱਕ ਸਾਬਣ ਦੀ ਫੈਕਟਰੀ ਸੀ। ਕੰਮਕਾਰ ਬਹੁਤ ਵਧੀਆ ਚੱਲ ਰਿਹਾ ਸੀ, ਪਰ ਅਚਾਨਕ ਕੰਮ ਬੰਦ ਹੁੰਦਾ ਹੁੰਦਾ ਇੱਕ ਦਿਨ ਐਸਾ ਆ ਗਿਆ ਕਿ ਪਰਿਵਾਰ ਨੂੰ ਰੋਟੀ ਵੀ ਨਸੀਬ ਹੋਣੀ ਬੰਦ ਹੋ ਗਈ। ਮਕਾਨ ਵੀ ਵਿਕ ਗਿਆ। ਪੰਜ ਸਾਲ ਇਸੇ ਤਰ੍ਹਾਂ ਹੀ ਤੰਗ ਤੰਗੀਆਂ ਪਰੇਸ਼ਾਨੀਆਂ ਵਿੱਚ ਨਿਕਲ ਗਏ। ਪਰ ਇੱਕ ਦਿਨ ਕਿਸੇ ਪਿਆਰੇ ਨੇ ਉਹਨਾਂ ਨੂੰ ਮਹਾਂਪੁਰਖਾਂ ਬਾਰੇ ਦੱਸਿਆ, ਜੋ ਕਿ ਅੰਮ੍ਰਿਤਸਰ ਵਿੱਚ ਗੁਰਵਾਲੀ ਪਿੰਡ ਦੇ ਰਹਿਣ ਵਾਲੇ ਸਨ, ਸੰਤ ਗੁਰਕਿਰਪਾਲ ਸਿੰਘ ਜੀ ਹੋਏ ਹਨ। ਉਹ ਮਹਾਂਪੁਰਖ ਬਾਬਾ ਨੰਦ ਸਿੰਘ ਜੀ ਦੇ ਸੇਵਕ ਸਨ। ਤਿਰਲੋਚਨ ਸਿੰਘ ਨੂੰ ਪਤਾ ਲੱਗਾ, ਸਾਰਾ ਪਰਿਵਾਰ ਬਾਬਾ ਜੀ ਕੋਲ ਗਿਆ। ਮਹਾਂਪੁਰਖਾਂ ਨੇ ਪਰਿਵਾਰ ਨੂੰ ਸੁਖਮਨੀ ਸਾਹਿਬ ਦਾ ਪਾਠ ਕਰਨ ਲਈ ਕਿਹਾ ਅਤੇ ਤੇਰਾਂ ਪੂਰਨਮਾਸ਼ੀ ਨਾਨਕਸਰ ਜਾਣ ਲਈ ਕਿਹਾ। ਪਰਿਵਾਰ ਨੇ ਉਸੇ ਤਰ੍ਹਾਂ ਹੀ ਕੀਤਾ। ਇੱਕ ਦੋ ਮਹੀਨੇ ਬਾਅਦ ਕੰਮ ਥੋੜ੍ਹਾ ਚੱਲਣ ਲੱਗ ਪਿਆ, ਪਰ ਜਦੋਂ ਪੰਜ ਛੇ ਮਹੀਨੇ ਬੀਤ ਗਏ, ਛੇਵੀਂ ਪੂਰਨਮਾਸ਼ੀ ਤੋਂ ਬਾਅਦ ਇੱਕ ਅਜੀਬ ਜਿਹਾ ਭਾਣਾ ਵਰਤਿਆ। ਤੇਲ ਬਣਾਉਣ ਲਈ ਕੜਾਹਾ ਭੱਠੀ ਉੱਪਰ ਚੜ੍ਹਾ ਦਿੱਤਾ। ਕੜਾਹੇ ਵਿੱਚ ਛੇਕ ਹੋ ਗਿਆ, ਸਾਰਾ ਤੇਲ ਭੱਠੀ ਵਿੱਚ ਜਾ ਪਿਆ। ਸਾਰੇ ਦੇਖ ਕੇ ਹੈਰਾਨ ਕਿ ਨਵਾਂ ਕੜਾਹਾ ਸੀ, ਆਹ ਕੀ ਹੋ ਗਿਆ। ਰੱਬ ਦਾ ਭਾਣਾ ਸਮਝ ਕੇ ਦੁਬਾਰਾ ਭੱਠੀ ਬਣਾਉਣ ਲਈ ਮਿੱਟੀ ਪੁੱਟਣੀ ਸ਼ੁਰੂ ਕਰ ਦਿੱਤੀ। ਗਰਮ ਤੇਲ ਨਾਲ ਮਿੱਟੀ ਕਾਫੀ ਪੋਲੀ ਹੋ ਚੁੱਕੀ ਸੀ। ਮਿੱਟੀ ਪੁੱਟਦਿਆਂ ਕੋਈ ਦੋ ਗੱਜ ਡੂੰਘਾ ਇੱਕ ਮੋਮਜਾਮੇ ਦਾ ਕਾਗਜ਼ ਨਿਕਲਿਆ, ਜਿਸ ਵਿੱਚ ਹੱਡੀਆਂ, ਤਵੀਤ ਅਤੇ ਤਵੀਤਾਂ ਉੱਪਰ ਸਾਰੇ ਪਰਿਵਾਰ ਦਾ ਨਾਮ, ਦੋਹਾਂ ਭਰਾਵਾਂ ਦੀਆਂ ਫੋਟੋਆਂ, ਸਰਦਾਰ ਤਰਲੋਚਨ ਸਿੰਘ ਅਤੇ ਸਰਦਾਰ ਅਵਤਾਰ ਸਿੰਘ, ਕਾਗਜ਼ਾਂ ਵਿੱਚ ਲਪੇਟ ਕੇ, ਹੱਡੀਆਂ ਨਾਲ ਬੰਨ੍ਹ ਕੇ, ਮੋਮੀ ਕਾਗਜ਼ ਵਿੱਚ ਲਪੇਟ ਕੇ ਬੜਾ ਤਰੀਕੇ ਨਾਲ ਪੱਕਾ ਕੰਮ ਕੀਤਾ ਹੋਇਆ ਸੀ। ਇਹ ਪਰਿਵਾਰ ਸਾਰਾ ਕੁਝ ਲਪੇਟ ਕੇ ਸੰਤ ਕਿਰਪਾਲ ਸਿੰਘ ਜੀ ਪਿੰਡ ਬਾਹਮਣੀ ਵਾਲਿਆਂ ਕੋਲ ਲੈ ਗਏ। ਇਹ ਮਹਾਂਪੁਰਖ ਇਸ ਕੰਮ ਦੇ ਸਿਆਣੇ ਸਨ। ਸੰਤ ਜੀ ਨੇ ਦੱਸਿਆ, ਤੁਸੀਂ ਸਾਰਾ ਪਰਿਵਾਰ ਸ਼੍ਰੀ ਸੁਖਮਨੀ ਸਾਹਿਬ ਜੀ ਦੀ ਸ਼ਕਤੀ ਨਾਲ ਬਚ ਗਏ। ਇਹ ਤਾਂ ਐਸਾ ਟੂਣਾ ਸੀ, ਤੁਸੀਂ ਸਾਰਾ ਪਰਿਵਾਰ ਹੁਣ ਨੂੰ ਖਤਮ ਹੋ ਜਾਂਦਾ। ਉਸ ਦਿਨ ਤੋਂ ਬਾਅਦ ਕੰਮ ਪਹਿਲਾਂ ਦੀ ਤਰ੍ਹਾਂ ਵਧੀਆ ਚੱਲਣ ਲੱਗ ਪਿਆ ਅਤੇ ਹਰ ਪੂਰਨਮਾਸ਼ੀ ਤੇ ਨਾਨਕਸਰ ਜਾਂਦੇ।
ਜਿਸ ਕੋਲ ਸੁਖਮਨੀ ਸਾਹਿਬ ਦੀ ਸ਼ਕਤੀ ਹੈ, ਉਸ ਉੱਤੇ ਟੂਣਾ ਤਵੀਤ ਤਾਂ ਕੋਈ ਕੰਮ ਨਹੀਂ ਕਰ ਸਕਦਾ ਅਤੇ ਕਰਨ ਵਾਲਿਆਂ ਤੇ ਪੁੱਠਾ ਪੈ ਜਾਂਦਾ ਹੈ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।